ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀਵੇ ਹਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਪਿੱਛੇ ਜੇ ਭਾਈ ਸਾਹਿਬ ਨੇ ਇੱਕ ਬੜਾ ਵਧੀਆ ਸਵਾਲ ਕਰ ਰਹੇ ਸੀ ਕਿ ਵਾਹਿਗੁਰੂ ਦਰਸ਼ਨ ਕਿਉਂ ਨਹੀਂ ਦਿੰਦਾ, ਤੇ ਇੱਥੇ ਆਏ ਸੀ Vijayawada Samagam ਤੇ, ਤੇ ਉਸ ਸੇਵਾ ਦੇ ਵਿੱਚੋਂ ਹੀ ਗੁਰੂ ਪਾਤਸ਼ਾਹ ਨੇ ਉਹਦਾ ਬੜਾ ਵਧੀਆ ਜਵਾਬ ਦਿੱਤਾ, ਇੱਕ ਹਿਸਾਬ ਨਾਲ ਸਮਝਾਇਆ ਕਿ ਦਿੰਦਾ ਆ ਵਾਹਿਗੁਰੂ ਦਰਸ਼ਨ, ਪਰ ਅਸਲ 'ਚ ਸਾਡੇ ਕੋਲ ਉਵੇਂ ਦੇ ਹੋਇਆ ਹੀ ਨਹੀਂ ਜਾਂਦਾ। ਇੱਥੇ ਇੱਕ ਲੜਕੀ ਹੈਗੀ ਅਠਾਈ ਕੁ ਸਾਲ ਦੀ, ਤੇਲਗੂ ਲੜਕੀ ਸੀ, ਕਦੇ ਮਤਲਬ ਗੁਰਦੁਆਰੇ ਨਹੀਂ ਗਈ, ਉਹਨੂੰ ਗੁਰੂ ਨਾਨਕ ਦਾ ਵੀ ਨਹੀਂ ਪਤਾ, ਕੁਛ ਨਹੀਂ ਪਤਾ। ਤੇ ਉਹ ਕਿਤੇ ਇੱਦਾਂ ਗੁਰਦੁਆਰੇ ਖੜ੍ਹੀ ਸੀ, ਪੰਦਰਾਂ ਕੁ ਦਿਨ ਹੋ ਗਏ ਗੁਰਦੁਆਰੇ ਦੇ ਬਾਹਰ ਖੜ੍ਹੀ ਸੀ। ਤੇ ਆਪਣਾ ਇਹ ਸਿੰਘ ਆ ਇੱਥੇ ਜਿਹੜੇ ਪਿੰਕੀ ਵੀਰ ਜੀ ਹੁਣੀ ਕਿਤੇ ਲਾਗੋਂ ਲੰਘ ਰਹੇ ਸੀ, ਕਹਿੰਦੇ ਅਚਾਨਕ ਮੈਂ ਗੱਡੀ ਰੋਕੀ ਤੇ ਮੈਂ ਉਹਨੂੰ ਕਿਹਾ ਅੰਦਰ ਚਲੀ ਜਾ, ਅੰਦਰ ਜਾ ਕੇ ਬੈਠੋ। ਤਾਂ ਇਹਨਾਂ ਕਿਹਾ ਕਿ ਉਹ ਤਾਂ ਚਲੇ ਗਏ। ਤੇ ਪੰਦਰਾਂ ਦਿਨ ਦੇ ਵਿੱਚ ਵਿੱਚ ਉਹਨੇ ਜੋ ਅਰਦਾਸ ਕੀਤੀ, ਜੋ ਗੁਰੂ ਸਾਹਿਬ ਨਾਲ ਗੱਲਬਾਤ ਹੋਈ ਉਹਦੀ, ਅੱਜ ਉਹਨੇ ਅੰਮ੍ਰਿਤ ਛਕਿਆ, ਅੰਮ੍ਰਿਤ ਸੰਚਾਰ ਸੀ ਇੱਥੇ। ਤੇ ਅੱਜ ਉਹਨੇ ਸਾਨੂੰ ਦੱਸਿਆ ਕਿ ਉਸ ਦਿਨ ਮੈਂ ਬਾਹਰ ਖੜ੍ਹੀ ਅਰਦਾਸ ਕਰ ਰਹੀ ਸੀ ਕਿ ਗੁਰੂ ਪਾਤਸ਼ਾਹ ਮੈਂ ਉਹ ਚੀਜ਼ ਮੈਨੂੰ ਪਿਆਓ ਜਿਹੜੀ ਪੀਣ ਦੇ ਨਾਲ ਮੁੜ ਕੇ ਕਦੇ ਪਿਆਸ ਹੀ ਨਾ ਲੱਗੇ, ਉਹ ਭੋਜਨ ਮੈਨੂੰ ਦਿਓ ਜਿਹੜਾ ਖਾਣ ਦੇ ਨਾਲ ਕਦੇ ਦੁਬਾਰੇ ਭੁੱਖ ਹੀ ਨਾ ਲੱਗੇ ਜ਼ਿੰਦਗੀ 'ਚ, ਉਹ ਕੱਪੜੇ ਮੈਨੂੰ ਦਿਓ ਜਿਹੜੇ ਪਾਉਣ ਦੇ ਨਾਲ ਦੁਬਾਰੇ ਹੋਰ ਕੱਪੜਿਆਂ ਦੀ ਜ਼ਰੂਰਤ ਹੀ ਨਾ ਪਏ ਮੈਨੂੰ। ਤੇ ਕਹਿੰਦੀ ਮੈਂ ਇਹ ਮੰਗ ਰਹੀ ਸੀ, ਨਾਲ ਕਹਿੰਦੀ ਮੈਂ ਕਿਹਾ ਕਿ ਗੁਰੂ ਸਾਹਿਬ ਜੀ ਜੇ ਤੁਸੀਂ ਮੈਨੂੰ ਅੰਦਰ ਬੁਲਾਓਗੇ ਮੈਂ ਤਾਂ ਅੰਦਰ ਆਊਂਗੀ, ਨਹੀਂ ਤੇ ਮੈਂ ਜਾ ਰਹੀ ਹਾਂ। ਇਹਨਾਂ ਕਿਹਾ ਕਿ ਉਹ ਬਾਹਰ ਨੂੰ ਤੁਰਨ ਲੱਗੀ ਸੀ, ਉੱਧਰੋਂ ਪਿੰਕੀ ਵੀਰ ਜੀ ਕਿਤੇ ਆ ਰਹੇ ਗੱਡੀ ਤੇ, ਇਹ ਵੀ ਕਹਿੰਦੇ ਅਚਾਨਕ ਹੀ ਮੈਂ ਗੱਡੀ ਰੋਕੀ ਤਾਂ ਮੈਂ ਉਹਨੂੰ ਕਿਹਾ ਕਿ ਪੁੱਤਰ ਅੰਦਰ ਚਲੇ ਜਾ, ਬਹੁਤ ਫਾਸਟ ਹੀ ਲੰਘ ਜਾਣਾ ਹੈ ਬੂਹੇ ਅੱਗੋਂ। ਕਹਿੰਦੇ ਅਚਾਨਕ ਹੀ ਮੈਂ ਗੱਡੀ ਰੋਕੀ ਪਤਾ ਨਹੀਂ ਕਿਵੇਂ, ਤੇ ਮੈਂ ਉਹਨੂੰ ਕਿਹਾ ਪੁੱਤਰ ਅੰਦਰ ਜਾ ਕੇ ਬੈਠ ਜਾ। ਔਰ ਉਸ ਤੋਂ ਬਾਅਦ ਦੇਖੋ ਸਿਰਫ ਪੰਦਰਾਂ ਦਿਨ ਹੋਏ ਇਹਨੂੰ ਅਰਦਾਸ ਕੀਤੀ ਨੂੰ, ਕਿਵੇਂ ਵਾਹਿਗੁਰੂ ਨੇ ਪ੍ਰੋਗਰਾਮ ਬਣਾ ਦਿੱਤਾ, ਇੰਨੀ ਜਲਦੀ ਉਹਨੂੰ ਅੰਮ੍ਰਿਤ ਛਕਾ ਦਿੱਤਾ ਅੱਜ। ਔਰ ਅੱਜ ਉਹ ਕਹਿ ਰਹੀ ਸੀ ਕਿ ਗੁਰੂ ਸਾਹਿਬ ਦੇ ਮੈਨੂੰ ਦਰਸ਼ਨ ਹੋਏ ਗੁਰੂ ਪਾਤਸ਼ਾਹ ਦੇ, ਤੇ ਮੈਨੂੰ ਅੰਮ੍ਰਿਤ ਰਸ ਆ ਰਿਹਾ ਆ, ਤੇ ਭੁੱਖ ਲੱਗ ਹੀ ਨਹੀਂ ਰਹੀ, ਸਾਡੇ ਸਾਹਮਣੇ ਕੁਝ ਖਾ ਪੀ ਵੀ ਨਹੀਂ ਰਹੀ ਬਹੁਤਾ, ਤੇ ਸੇਵਾ ਕਰੀ ਜਾ ਰਹੀ ਬਸ ਸੰਗਤ ਦੀ ਬੜੇ ਪਿਆਰ ਨਾਲ। ਤਾਂ ਅੱਜ ਕਹਿੰਦੀ ਗੁਰੂ ਸਾਹਿਬ ਦੇ ਦਰਸ਼ਨ ਹੋਏ, ਮੈਂ ਉਹਨੂੰ ਪੁੱਛਿਆ ਕਿ ਕਿਵੇਂ ਕਿਵੇਂ, ਤਾਂ ਫਿਰ ਉਹਨੇ ਦੱਸਿਆ ਕਿ ਇੱਦਾਂ ਗੁਰੂ ਸਾਹਿਬ ਸੱਚਖੰਡ ਲੈ ਗਏ, ਗੁਰੂ ਸਾਹਿਬ ਨੇ ਸਿਰ 'ਤੇ ਹੱਥ ਰੱਖਿਆ, ਬੜਾ ਪਿਆਰ ਕੀਤਾ, ਸੱਚਖੰਡ ਲੈ ਕੇ ਗਏ। ਫਿਰ ਕਹਿੰਦੀ ਅੱਗੇ ਇਸ ਤਰ੍ਹਾਂ ਪੌੜੀਆਂ ਤੋਂ ਚੜ੍ਹ ਕੇ ਉੱਪਰ ਗਏ, ਉੱਪਰ ਇੱਕ ਗੋਲਡ ਦੀ ਮਤਲਬ ਸੋਨੇ ਦੀ ਕੁਰਸੀ ਪਈ ਸੀ ਬਹੁਤ ਵਧੀਆ, ਉਹਦੇ ਉੱਤੇ ਮੈਨੂੰ ਬਿਠਾ ਦਿੱਤਾ। ਪਹਿਲਾਂ ਮੇਰੇ ਗਲ 'ਚ ਹਾਰ ਪਾਏ ਫੁੱਲਾਂ ਦੇ ਤੇ ਬੜਾ ਪਿਆਰ ਕੀਤਾ, ਗੁਰੂ ਸਾਹਿਬ ਨੇ ਆਪਣੀ ਗੋਦੀ 'ਚ ਬਿਠਾਇਆ। ਤੇ ਆਪਾਂ ਅੱਗੇ ਕਥਾ 'ਚ ਵੀ ਕਈ ਵਾਰੀ ਗੱਲ ਕਰਦੇ ਹੁੰਦੇ ਹਾਂ ਕਿ ਗੁਰੂ ਪਾਤਸ਼ਾਹ ਜਿਵੇਂ ਬਾਣੀ 'ਚ ਕਹਿੰਦੇ ਆ ਹਰ ਕੇ ਤਖਤ ਬਹਾਲੀਐ ਨਿਜ ਘਰ ਸਦਾ ਵਸੀਜੈ। ਆਪਾਂ ਤਾਂ ਬਾਣੀ ਚੋਂ ਪੜ੍ਹ ਕੇ ਕਹਿ ਦਿੰਦੇ ਹਾਂ, ਜਾਂ ਜਿਵੇਂ ਗੁਰੂ ਸਾਹਿਬ ਕਹਿੰਦੇ ਹਰ ਨਾਮ ਹਮਾਰਾ ਭੋਜਨ, ਹਰ ਨਾਮ ਹਮਾਰਾ ਪਹਿਨਣ, ਜਿਤ ਫਿਰ ਨੰਗੇ ਨਾ ਹੋਵੇ, ਹੋਰ ਪਹਿਨਣ ਕੀ ਹਮਾਰੀ ਸ਼ਰਦ ਗਈ। ਤੇ ਉਹ ਕੁੜੀ ਨੇ ਤਾਂ ਬਾਣੀ ਪੜ੍ਹੀ ਨਹੀਂ ਕਦੇ ਵੀ, ਉਹਨੇ ਅਰਦਾਸ ਕਿਵੇਂ ਕਰ ਦਿੱਤੀ ਏ, ਤੇ ਉਹਨੂੰ ਗੁਰੂ ਸਾਹਿਬ ਨੇ ਅੰਮ੍ਰਿਤ ਰਸ ਵੀ ਦੇ ਦਿੱਤਾ, ਦਰਸ਼ਨ ਵੀ ਦੇ ਦਿੱਤੇ ਤੇ ਆਪਣੇ ਤਖਤ ਤੇ ਵੀ ਬਿਠਾ ਦਿੱਤਾ। ਤੇ ਆਪਾਂ ਆਪਾਂ ਨੂੰ ਗੁਰੂ ਸਾਹਿਬ ਸਮਝਾ ਵੀ ਰਹੇ ਦੇਖੋ ਬਾਣੀ 'ਚ, ਤੇ ਸਾਡੇ ਉਹ ਗੁਰੂ ਸਾਹਿਬ ਕੋਲੋਂ ਸਮਝ ਕੇ ਵੀ ਸਾਡੇ ਕੋਲ ਉਹ ਭਾਵਨਾ ਨਹੀਂ ਬਣ ਰਹੀ, ਅਸੀਂ ਉਹ ਅਰਦਾਸ ਨਹੀਂ ਕਰ ਪਾ ਰਹੇ ਜਿਹੜੀ ਉਹ ਬਿਨਾਂ ਬਾਣੀ ਦੀ ਵਿਚਾਰ ਤੋਂ ਹੀ ਕਰ ਗਈ। ਗੁਰੂ ਸਾਹਿਬ ਨੇ ਕਰਵਾ ਵੀ ਲਈ ਔਰ ਉਹਨੂੰ ਸਾਰੀਆਂ ਬਖਸ਼ਿਸ਼ਾਂ ਦੇ ਵੀ ਦਿੱਤੀਆਂ। ਇਹ ਗੱਲ ਮੈਂ ਪਹਿਲਾਂ ਵੀ ਇੱਕ ਵਾਰ ਦੇਖੀ ਆ, ਚੰਡੀਗੜ੍ਹ ਅੰਮ੍ਰਿਤ ਸੰਚਾਰ ਹੋਇਆ ਸੀ, ਅਨਾਥ ਆਸ਼ਰਮ ਦੇ ਬੱਚੇ ਸੀ, ਤਾਂ ਉੱਥੇ ਅੰਮ੍ਰਿਤ ਸੰਚਾਰ ਰਾਤ ਕੀਤਾ ਸੀ ਤੇ ਉੱਥੇ ਬੜੇ ਬੱਚਿਆਂ ਨੂੰ ਦਰਸ਼ਨ ਹੋਏ ਸੀ। ਜਿਵੇਂ ਗੁਰੂ ਸਾਹਿਬ ਨੇ ਕਿਹਾ ਨਾ, ਕਹਿਆ ਕਰਨਾ ਦਿੱਤਾ ਲੈਣਾ, ਗਰੀਬਾਂ ਅਨਾਥਾਂ ਤੇਰਾ ਮਾਣਾ। ਸਾਡੇ ਕੋਲ ਅਸਲ 'ਚ ਉਹ ਗਰੀਬ ਅਨਾਥ ਬਣਿਆ ਹੀ ਨਹੀਂ ਜਾਂਦਾ। ਸਾਡੇ ਮਨਾਂ 'ਚ ਹੋਰ ਬੜੇ ਆਸਰੇ ਆ, ਮਾਂ ਪਿਓ ਦੇ, ਪੈਸੇ ਦੇ, ਰੁਤਬੇ ਦੇ, ਉਹ ਸਾਡੇ ਉਹੀ ਮਾਇਆ ਦੀ ਪਾਹ ਚੜ੍ਹੀ ਹੋਈ ਆ। ਸਾਨੂੰ ਅਸਲ ਗੱਲ ਆ ਜਿਹੜੀ ਸੁਰਤੀ ਦੀ, ਸੇਵਾ ਦੀ, ਰੱਬ ਦੇ ਪਿਆਰ ਦੀ, ਰੱਬ ਦੇ ਆਸਰੇ ਦੀ, ਉਹ ਮਨ ਕਰਕੇ ਆਪਾਂ ਲੈ ਹੀ ਨਹੀਂ ਪਾਉਂਦੇ। ਤੇ ਇਹ ਕੁੜੀ ਦਾ ਵੀ ਪਿਤਾ ਹੈ ਨਹੀਂ, ਕਿੰਨੀਆਂ ਮੁਸ਼ਕਲਾਂ 'ਚੋਂ ਉਹ ਲੰਘ ਰਹੀ ਸੀ, ਜਾਂਦੀ ਜਾਂਦੀ ਗੁਰਦੁਆਰੇ ਖੜ੍ਹ ਗਈ ਔਰ ਕਿਵੇਂ ਦਿਲੋਂ ਅਰਦਾਸ ਕਰ ਗਈ, ਔਰ ਵਾਹਿਗੁਰੂ ਨੇ ਵਾਕਿਆ ਹੀ ਉਹਨੂੰ ਤਖਤ 'ਤੇ ਬਿਠਾ ਦਿੱਤਾ। ਉਹਦੀਆਂ ਗੱਲਾਂ ਸੁਣ ਸੁਣ ਕੇ ਅੱਜ ਇੰਨਾ ਵੈਰਾਗ ਆ ਰਿਹਾ ਸੀ ਕਿ ਵਾਹਿਗੁਰੂ ਤੇਰਾ ਸ਼ੁਕਰ ਆ, ਤੇਰੀ ਖੇਡ ਕਿੰਨੀ ਅਜੀਬ ਖੇਡ ਆ ਕਿ ਜਿਹਨੂੰ ਤੂੰ ਅੰਮ੍ਰਿਤ ਦੇਣਾ ਆ, ਦਰਸ਼ਨ ਦੇਣੇ ਆ, ਲੱਭ ਕੇ ਵੀ ਅੰਮ੍ਰਿਤ ਦੀ ਦਾਤ ਦੇ ਦੇਣੀ ਆ। ਸੋ ਵਾਹਿਗੁਰੂ ਦਰਸ਼ਨ ਤਾਂ ਦਿੰਦੇ, ਸਾਡੇ ਕੋਲ ਉਹ ਅਰਦਾਸ, ਉਹ ਭਾਵਨਾ ਸਾਡੇ ਬਣ ਹੀ ਨਹੀਂ ਪਾਉਂਦੇ। ਸਾਡੇ ਅੰਦਰੋਂ ਸਾਰਾ ਕੁਛ ਛੱਡ ਕੇ ਅਸੀਂ ਵਾਹਿਗੁਰੂ ਦਾ ਆਸਰਾ ਲੈ ਹੀ ਨਹੀਂ ਪਾਉਂਦੇ ਔਰ ਵਾਹਿਗੁਰੂ ਨੂੰ ਕਹਿ ਹੀ ਨਹੀਂ ਪਾਉਂਦੇ ਕਿ ਵਾਹਿਗੁਰੂ ਸਾਨੂੰ ਵੀ ਇਹੋ ਜਿਹਾ ਨਾਮ ਦਿਓ, ਅੰਮ੍ਰਿਤ ਰਸ ਦਿਓ ਕਿ ਸਾਨੂੰ ਹੋਰ ਕਿਸੇ ਚੀਜ਼ ਦੀ ਜ਼ਰੂਰਤ ਹੀ ਨਾ ਪਏ। ਸਾਡਾ ਆਸਰਾ ਹਲੇ ਹੋਰ ਬੜੀਆਂ ਜ਼ਰੂਰਤਾਂ 'ਤੇ ਟਿਕਿਆ ਹੋਇਆ, ਸਾਨੂੰ ਹੋਰ ਬੜੇ ਆਸਰੇ ਆ ਹਲੇ। ਅਸੀਂ ਇਹ ਅਨਾਥ ਹੋ ਹੀ ਨਹੀਂ ਸਕੇ। ਅਨਾਥ ਗਰੀਬਾਂ ਅਨਾਥਾਂ ਦਾ ਹੀ ਮਾਣਾ ਆ ਵਾਹਿਗੁਰੂ। ਸਾਡੇ ਹੋਰ ਬਹੁਤ ਆਸਰੇ ਆ, ਤਾਂ ਕਰਕੇ ਸ਼ਾਇਦ ਹਲੇ ਸਾਡੇ ਲਈ ਦਰਸ਼ਨਾਂ ਦੀ ਗੱਲ ਦੂਰ ਆ। ਇੰਨਾ ਸਮਝਾਉਣ ਦੇ ਬਾਵਜੂਦ ਵੀ ਰੋਜ਼ ਬਾਣੀ ਦੇ ਵਿਚਾਰ ਸੁਣਦੇ ਹਾਂ, ਕਰਦੇ ਹਾਂ, ਪਤਾ ਵੀ ਆ, ਫਿਰ ਵੀ ਅਸੀਂ ਉਹ ਚੀਜ਼ ਮੰਗ ਨਹੀਂ ਪਾਉਂਦੇ, ਫਿਰ ਵੀ ਮਾਇਆ ਮਾਇਆ ਕਰਦੇ ਰਹਿੰਦੇ ਹਾਂ, ਫਿਰ ਵੀ ਸੁਰਤੀ ਨਹੀਂ ਲਾਉਂਦੇ, ਸਿਮਰਨ ਨਹੀਂ ਕਰਦੇ, ਫਿਰ ਵੀ ਸੇਵਾ ਨੂੰ ਲਾਇਕ ਨਹੀਂ ਕਰਦੇ, ਸੇਵਾ ਕਰਦੇ ਨਹੀਂ ਆ ਹੱਥੀਂ। ਸੋ ਇਹੀ ਘਾਟਾ ਆ। ਇਹ ਤਾਂ ਸ਼ੁਕਰ ਆ ਗੁਰੂ ਸਾਹਿਬ ਦਾ ਕਿ ਉਹ ਸਾਨੂੰ ਹਲੇ ਵੀ ਪ੍ਰਵਾਨ ਕਰੀ ਬੈਠੇ ਆ, ਲੈ ਕੇ ਜਾਈ ਜਾਈ ਜਾਂਦੇ ਆ। ਨਹੀਂ ਤੇ ਵੈਸੇ ਜਿਵੇਂ ਦੀ ਸਾਡੀ ਸੋਚ ਆ, ਮਾਇਆਧਾਰੀ ਸੋਚ, ਇੰਨੀ ਸ਼ੁਕਰ ਆ ਕਿ ਗੁਰੂ ਸਾਹਿਬ ਨੇ ਕਿਤੇ ਸਾਨੂੰ ਛੱਡ ਨਹੀਂ ਦਿੱਤਾ, ਤਾਂ ਵੀ ਫੜਿਆ ਹੋਇਆ ਆ। ਇੰਨਾ ਹੀ ਸ਼ੁਕਰਾਨਾ ਆ ਵਾਹਿਗੁਰੂ ਦਾ ਕਿ ਤਾਂ ਤਾਂ ਵੀ ਗੁਰੂ ਸਾਹਿਬ ਸਾਨੂੰ, ਅਸੀਂ ਆਪਣੀ ਮੱਤ ਉਹੀ ਛੱਡਣ ਨੂੰ ਤਿਆਰ ਨਹੀਂ ਆ, ਫਿਰ ਵੀ ਗੁਰੂ ਸਾਹਿਬ ਲਈ ਜਾ ਰਹੇ ਆ। ਸ਼ੁਕਰ ਆ ਗੁਰੂ ਸਾਹਿਬ ਦਾ, ਇੰਨਾ ਹੀ ਬਹੁਤ ਸ਼ੁਕਰ ਆ।